ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾ ਦਸਤਾਰ। ਦਸਮ ਪਿਤਾ ਨੇ ਬਖਸ਼ੀ ਦਸਤਾਰ ਜਿਹੜੀ, ਦਸਮ ਪਿਤਾ ਨੇ ਬਖਸ਼ੀ ਦਸਤਾਰ ਜਿਹੜੀ, ਸਾਡੇ ਸਿਰਾਂ ਦਾ ਤਾਜ ਹੈ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ ਸਾਡੀ ਸਿੱਖੀ ਦਾ ਰਾਜ ਇਹ ਖਾਲਸਾ ਜੀ। ਸਾਡੀ ਆਣ ਏ ਤੇ ਸਾਡੀ ਸ਼ਾਨ ਇਹੋ, ਸਾਡੀ ਪੰਥਕ ਆਵਾਜ਼ ਇਹ ਖਾਲਸਾ ਜੀ। ਸਾਰੇ ਜੱਗ ਵਿੱਚ ਇਸ ਨਾਲ ਸ਼ੋਭਾ ਸਾਡੀ, ਪਾਲੀ ਲੱਖਾਂ ਦੀ ਲਾਜ ਅਸਾਂ ਖਾਲਸਾ ਜੀ। ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਸੋਹਣੇ ਸਜੇ ਹੋਏ ਸਿੰਘ ਸਰਦਾਰ ਵਿੱਚੋਂ, ਲੱਖਾਂ ਵਿੱਚੋਂ ਪਛਾਣਿਆ ਜਾਏ ਕੱਲਾ, ਸਰਦਾਰੀ ਬੋਲਦੀ ਐ ਦਿਸੇ ਦਸਤਾਰ ਵਿੱਚੋਂ। ਅਣਖੀ ਰੂਪ ਦਸਤਾਰ ਦਾ ਵੇਖਣਾ ਜੇ, ਸਿੰਘ ਚਰਖੜੀਆਂ ਤੇ ਉੱਤੇ ਚੜ੍ਹੇ ਵੇਖੋ, ਬੰਦਾ ਸਿੰਘ ਤੇ ਉਸ ਦੀਆਂ ਸਾਥੀਆਂ ਨੂੰ ਲਾੜੀ ਮੌਤ ਪਰਨਾਉਣ ਲਈ ਖੜ੍ਹੇ ਵੇਖੋ। ਬੰਦ ਬੰਦ ਭਾਵੇਂ ਕੱਟ ਜਾ ਰਹੇ ਨੇ, ਮੁਖੋਂ ਸ਼ਬਦ ਗੁਰਬਾਣੀ ਦੇ ਪੜ੍ਹੇ ਵੇਖੋ। ਕੇਸਾਂ ਸਵਾਸਾਂ ਨਾਲ ਸਿੱਖੀ ਨਿਭਾਉਣ ਵੇਲੇ ਤਾਰੂ ਸਿੰਘ ਨੂੰ ਚਾਅ ਅੱਜ ਚੜ੍ਹੇ ਵੇਖੋ। ਸਮੇਂ ਸਮੇਂ ਤੇ ਕਰ ਕਰ ਜ਼ੁਲਮ ਜ਼ਾਲਮ, ਉੱਪਰੋਂ ਜਿੱਤੇ ਪਰ ਗਏ ਸਨ ਹਾਰ ਵਿੱਚੋਂ। ਸਿੰਘ ਹੋਏ ਪਰਦੂਣ ਸਵਾਏ ਇੱਧਰ, ਸਰਦਾਰੀ ਬੋਲਦੀ ਦਿਸੀ ਦਸਤਾਰ ਵਿੱਚੋਂ, ਸਰਦਾਰੀ ਬੋਲਦੀ ਦਿਸੀ ਦਸਤਾਰ ਵਿੱਚੋਂ। ਸਾਡਾ ਸਾਰਾ ਇਤਿਹਾਸ ਦਸਤਾਰ ਦਾ ਏ, ਵੈਰੀ ਸਦਾ ਹੀ ਸਾਨੂੰ ਵੰਗਾਰਦੇ ਰਹੇ। ਰਹਿਣ ਦੇਣਾ ਨਹੀਂ ਅਸੀਂ ਕੋਈ ਪੱਗ ਵਾਲਾ, ਉਹ ਹੁਕਮ ਤੇ ਹੁਕਮ ਹੀ ਝਾੜਦੇ ਰਹੇ। ਸਾਡੇ ਸਿਰਾਂ ਦਾ ਸਦਾ ਮੁੱਲ ਪੈ ਕੇ, ਸਾਡੇ ਸਿਰਾਂ ਦਾ ਸਦਾ ਮੁੱਲ ਪਾ ਕੇ, ਝਾੜੀ ਝਾੜੀ ਵਿੱਚੋਂ ਸਾਨੂੰ ਭਾਲਦੇ ਰਹੇ। ਸਵਾ ਸਵਾ ਮਣ ਪੀਸਣ ਪੀਸ ਕੇ ਤੇ ਬੜੀਆਂ ਔਖੀਆਂ ਘਾਲਣਾਂ ਘਾਲਦੇ ਰਹੇ। ਰਹੇ ਘਰ ਸਾਡੇ ਕੋੜੇ ਕਾਠੀਆਂ ਤੇ, ਅਸੀਂ ਔਖੇ ਤੇ ਔਖਾ ਕਾਜ ਕੀਤਾ। ਪਛੋਰ ਬੰਨੂ ਕੋਹਾਨ ਕਸ਼ਮੀਰ ਤਾਈਂ, ਫਿਰ ਇਸ ਦਸਤਾਰ ਨੇ ਰਾਜ ਕੀਤਾ। ਸਾਵੇਂ ਤੱਕ ਕੇ ਦੁੱਖ ਮੁਸੀਬਤਾਂ ਨੂੰ, ਦਿਲ ਕਦੇ ਨਾ ਛੱਡਿਆ ਖਾਲਸੇ ਨੇ।
ਇਸ ਵੱਲ ਜਿਸ ਵੇਖਿਆ ਅੱਖ ਕੈੜੀ, ਫਸਤਾ ਹੋਇਆ ਦਾਅ ਵੱਢਿਆ ਖਾਲਸੇ ਨੇ। ਇਹਦੇ ਰਾਹ ਵਿੱਚ ਕੰਡੇ ਸੀ ਜਿਸ ਬੀਜੇ, ਕੰਡਾ ਉਸੇ ਦਾ ਕੱਢਿਆ ਖਾਲਸੇ ਨੇ। ਲਾਲ ਕਿਲ੍ਹੇ ਤੋਂ ਕਿਲ੍ਹਾ ਜਮਰੌਦ ਤੀਕਰ, ਝੰਡਾ ਕੇਸਰੀ ਗੱਡਿਆ ਖਾਲਸੇ ਨੇ। ਧੂਮਾਂ ਪਈਆਂ ਸਨ ਸ਼ੇਰੇ ਪੰਜਾਬ ਦੀਆਂ, ਸਿੱਖੀ ਝਲਕੀ ਸੀ ਨਲੂਏ ਸਰਦਾਰ ਵਿੱਚੋਂ। ਕੋਨੇ ਕੋਨੇ 'ਚ ਉਦੋਂ ਸੰਸਾਰ ਅੰਦਰ, ਸਰਦਾਰੀ ਬੋਲਦੀ ਦਿਸੀ ਦਸਤਾਰ ਵਿੱਚੋਂ। ਦਸਤਾਰ ਬਖਸ਼ਦੀ ਰੂਹ ਦੀ ਪਾਤਸ਼ਾਹੀ, ਦਸਤਾਰ ਬਖਸ਼ਦੀ ਰੂਹ ਦੀ ਪਾਤਸ਼ਾਹੀ, ਜਲਵਾ ਇਸ ਵਿੱਚ ਸ਼ਾਹਾਂ ਦੇ ਤਾਜ ਦਾ ਏ। ਇਹ ਤੋਹਫ਼ਾ ਹੈ ਸ਼ਾਹਾਂ ਦੇ ਸ਼ਹਿਨਸ਼ਾਹ ਦਾ, ਇਹ ਦਾਨ ਗਰੀਬ ਨਿਵਾਜ ਦਾ ਏ। ਭਗਤੀ ਸ਼ਕਤੀ ਦਾ ਬਣੀ ਹੈ ਇਹ ਸੰਗਮ, ਰੂਪ ਇਸ ਦਾ ਯੋਗ ਤੇ ਰਾਜ ਦਾ ਏ। ਇਹਨੂੰ ਆਪਣੀ ਆਣ ਤੇ ਸ਼ਾਨ ਜਾਣੀ, ਇਹ ਵੇਸ ਹੈ ਸੂਰਮੇ ਫ਼ਕਰਾਂ ਦਾ, ਇਹ ਤੇਜ ਅਨੋਖਾ ਸਿਰਤਾਜ ਦਾ ਏ। ਹੱਕ ਸੱਚ ਨਿਆਂ ਦੀ ਇਹ ਝਾਮਰ, ਸਾਫ਼ ਗੋਈ ਦੀ ਅਲੰਬਰਦਾਰ ਹੈ ਏ। ਇਹ ਪੱਗ ਫ਼ਕੀਰਾਂ ਦਾ ਮਰਤਬਾ ਹੈ ਅਤੇ ਸਿੱਖਾਂ ਦਾ ਸੁੱਚਾ ਸ਼ਿੰਗਾਰ ਹੈ ਏ। ਇਹ ਦਸਤਾਰ ਨਹੀਂ ਗੁਰੂ ਦਾ ਪਿਆਰ ਜਾਣੀ, ਇਹ ਦਸਤਾਰ ਨਹੀਂ ਗੁਰੂ ਦਾ ਪਿਆਰ ਜਾਣੀ, ਤੋਹਫ਼ਾ ਗੁਰੂ ਦੇ ਨਾਲ ਇਕਰਾਰ ਜਾਣੀ। ਇਹਨੂੰ ਸਿੱਖੀ ਦੀ ਡੂੰਘੀ ਖਾਣ ਜਾਣੀ, ਇਹਨੂੰ ਸਿੱਖੀ ਦਾ ਸਾਰਾ ਸੰਸਾਰ ਜਾਣੀ। ਇਹਨੂੰ ਆਪਣੇ ਆਣ ਤੇ ਸ਼ਾਨ ਜਾਣੀ, ਇਹਨੂੰ ਆਪਣੀ ਆਣ ਤੇ ਸ਼ਾਨ ਜਾਣੀ, ਗੁੰਬਦ ਗੁਰੂ ਦਾ ਉੱਚਾ ਸਤਿਕਾਰ ਜਾਣੀ। ਇਹ ਦੀਨ ਦੁਨੀ ਦਾ ਤਾਜ ਜਾਣੀ, ਮੋਹਰ ਗੁਰੂ ਦੀ ਸਿੱਖੀ ਦਾ ਸਾਰ ਜਾਣੀ। ਸਾਬਤ ਸੂਰਤ ਸੋਹਣੀ ਬਖਸ਼ ਦਿੱਤੀ ਆਪ ਗੁਰੂਆਂ ਨੇ ਸਾਬਤ ਕਿਰਦਾਰ ਵਿੱਚੋਂ। ਸਿੱਖੀ ਚਮਕਦੀ ਹੈ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਹੈ ਤੇਰੀ ਦਸਤਾਰ ਵਿੱਚੋਂ। ਸਿੱਖੀ ਚਮਕਦੀ ਹੈ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਹੈ ਤੇਰੀ ਦਸਤਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।